ਵਰਦੀ ਉੱਥੇ 7 ਦਿਨ ਰਿਹਾ ਫਿਰ ਘਰ ਆ ਕੇ ਜੋ ਡਾਕਟਰ ਨੇ ਦਵਾਈਆਂ ਕਹਿਣੀਆਂ ਸੀ ਇਹਨੂੰ ਦਿੱਤੀਆਂ ਤੇ ਸਾਲ ਸਾਲ ਕ ਵਰਦਤੀਆਂ ਇਹਨੂੰ ਦਵਾਈਆਂ ਠੀਕ ਰਿਹਾ ਜਦੋਂ 2005 ਚੜਿਆ ਤੇ ਇਹਨੇ ਹੌਲੀ ਹੌਲੀ ਨਾ ਮਤਲਬ ਯੋਰਦੀ ਬੋਲਣਾ ਸ਼ੁਰੂ ਕਰ ਦਿੱਤਾ ਮੈਂ ਕਿਹਾ ਰਾਜੇ ਤੂੰ ਕਿਉਂ ਐਸਾ ਬੇਟਾ ਬੋਲਣਾ ਸਵਾ ਸਾਲ ਤੋਂ ਬੜਾ ਠੀਕ ਰਿਹਾ ਨਹੀਂ ਮਾਮਾ ਮੇਰੀ ਐਸਾ ਹੀ ਆਦਾ ਤਾਂ ਮੈਂ ਕਿਹਾ ਅੱਛਾ ਬਸ ਫਰਵਰੀ ਤੋਂ ਜੂ ਇਹਨੇ ਮੈਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ ਮੈਨੂੰ ਮੈਨੂੰ ਆਪਣਾ ਇਹਨੇ ਇਹਨਾਂ ਟੌਰਚਰ ਕਰਨਾ ਦਿਨ ਚੜਨਾ 4-5 ਵਜੇ ਮੈਨੂੰ ਉਠ ਉਠ ਮੇਰੇ ਸਾਹਮਣੇ ਕੁਰਸੀ ਪਈ ਉਹ 29 ਸੋਥੇ ਬੈਈ ਜਾਂਦਾ ਸੀ ਤੇ ਆਪਣਾ ਟੌਰਚਰ ਗਾਲਾਂ ਗੰਦੀਆਂ ਗੰਦੀਆਂ ਕੱਢ ਰੀਆਂ ਮਨ ਮੈਂ ਨਹੀਂ ਆ ਕਿ ਗੰਦੀਆਂ ਕਿ ਮੈਂ ਬੋਲ ਵੀ ਨਹੀਂ ਸਕਦੀ ਹਾਰ ਕੇ ਮੈਨੂੰ ਇਹਨੇ ਰੰਡੀ ਰੰਡੀ ਦੀ ਵੀ ਗਾਲ ਕੱਢੀ ਤੇ ਫਿਰ ਮੈਂ ਕਹਿੰਦਾ ਚਲੋ ਕੋਈ ਗੱਲ ਨਹੀਂ ਮੈਂ ਦੇ ਕੋਲ ਇੰਨਾ ਕਿ ਡਰ ਗਈ ਸੀ ਪਹਿਲੇ ਤੈਨੂੰ ਮੈਂ ਜਵਾਬ ਸਵਾਲ ਦੇ ਦਿੰਦੀ ਸੀ ਕਿਸੇ ਗੱਲ ਦਾ ਕਿਸੇ ਦਾ ਫਿਰ ਮੈਂ ਨੂੰ ਦੇਣਾ ਬੰਦ ਕਰ ਦਿੱਤਾ ਕਿਉਂਕਿ ਮੈਂ ਇੱਕ ਡਿਪਰੈਸ਼ਨ ਦੀ ਮੈਨੂੰ ਆਮ ਲੱਗਦਾ ਸੀ ਮੈਂ ਮਾਰੀ ਜਾਣਾ ਫਿਰ ਮੈਂ ਡਾਕਟਰ ਇੱਥੇ ਹਗਾ ਨਿਊਰੋਡਾ ਡਾਕਟਰ ਡਾਕਟਰ ਮੈਨੂੰ ਨਾ ਮੈਡੀਕਲ ਹਸਪੀਟਲ ਦੇ ਸਾਹਮਣੇ ਡਾਕਟਰ ਵਿਕਾਸ ਵਿਕਾਸ ਸ਼ਰਮਾ ਉਹਨੂੰ ਦਿਖਾਇਆ ਪਹਿਲੇ ਇੱਕ ਦਿਨ ਮੈਨੂੰ ਉਹ ਦਿਖਾਇਆ ਕਿ ਪਹਿਲੇ ਮੇਰੀ ਹਾਰਟ ਬੀਟ ਬਹੁਤ ਤੇਜ਼ ਹੋ ਗਈ ਤੇ ਰਤਨ ਸਿੰਘ ਚੌਕ ਡੱਪਾਟਿਆ ਹਸਪੀਟਲ ਦਾ ਹਾਂ ਸਪੈਸ਼ਲਿਸਟਾਂ ਉਹਨਾਂ ਨੂੰ ਦਿਖਾਇਆ ਤੇ ਉਹ ਕੰਦੇ ਉਹਨਾਂ ਨੇ ਮੇਰੀ ECG ਵੀ ਕੀਤੀ ਉਹ ਵੀ ਕੀਤੀ ਕੰਦੇ ਆਂਟੀ ਸੋਚਿਆ ਮੈਂ ਕਰੋ ਦੁਆ ਨਾ ਤੇ ਪ੍ਰੈਸ਼ਰ ਹੈਗਾ ਤੁਹਾਡਾ ਫਿਰ ਮੈਂ ਠੀਕ ਨਹੀਂ ਹੋਈ ਫਿਰ ਮੈਂ ਡਾਕਟਰ ਵਿਕਾਸ ਸ਼ਰਮਾ ਨੂੰ ਦਿਖਾਇਆ ਤੇ ਉਹਦੀਆਂ ਦਵਾਈਆਂ ਮੈਨੂੰ ਡਿਪਰੈਸ਼ਨ ਦੀਆਂ ਚੱਲ ਰਹੀਆਂ ਮੈਂ ਜ਼ਿੰਦਗੀ ਚ ਕਦੀ ਇੱਕ ਦਵਾਈ ਨਹੀਂ ਸਖਾਦੀ ਇੰਨੇ ਇੰਨੇ ਮੈਨੂੰ ਟੌਰਚਰ ਰੰਨੀਆਂ ਨੀਆਂ ਗੰਦੀਆਂ ਗਾਲਾਂ ਰੋਜ਼ ੁੱਤਾਂ ਪਾਣੀਆਂ ਡੁੱਬ ਮਾਰ ਐਚ ਸ਼ਰੂਪ ਨਾ ਕਾ ਡੁੱਬ ਮਾਰਿਆ ਰੇ ਮੈਂ ਕਿਹਾ ਅੱਛਾ ਕੋਈ ਗੱਲ ਨਹੀਂ ਮੈਂ ਟਾਂਡਰ ਕੈਦੇ ਕੋਲ ਜੇ ਮੇਰੇ ਘਰ ਕੋਈ ਮੇਰੇ ਜਨਵਰੀ ਤੋਂ ਲੈ ਕੇ ਅੱਜ ਤੱਕ ਮੇਰੇ ਪਰਿਵਾਰ ਮੇਰੇ ਤੇ ਕਿਉਂ ਮੇਰੀ ਨੂੰ ਮੇਰਾ ਕੋਈ ਨਹੀਂ ਆਂਦਾ ਸਿਰਫ ਰਗਵ ਆਇਆ ਇੱਕ ਦੋ ਵਾਰੀ ਗਾਲਾਂ ਉਹਨੂੰ ਵੀ ਕਹਿਣਾ ਹੈਲੋ ਹਾਂ ਦੇਖ ਮੈਂ ਤੇਰੀ ਮਾਂ ਨੂੰ ਗਾਲਾਂ ਕੱਢ ਰਿਆਂ ਕਰ ਉਹਨੂੰ ਗਾਲਾਂ ਕੱਢ ਕੱਢ ਕੇ ਦੇਖ ਮੈਂ ਤੇਰੀ ਮਾਂ ਨੂੰ ਵੀ ਕੱਢ ਰਿਆਂ ਗਾਲਾਂ ਹੁਣ ਕਿਉਂ ਨਹੀਂ ਤੂੰ ਆ ਰਿਹਾ ਆ ਬਚਾ ਹੁਣ ਆਪਣੀ ਮਾਂ ਨੂੰ ਤੇ ਮੈਂ ਕਹਿੰਦਾ ਰਗੂ ਨਾ ਹੀ ਬੜਾ ਤਾਕਤ ਹੋ ਰਹਿ ਮੈਂ ਤੇਰੀਆਂ ਲਕੰਦਾਂ ਸੀ ਜਿਹੜਾ ਵੀ ਆਏਗਾ ਉਹਦੀਆਂ ਲੱਤਾਂ ਵੱਲ ਦੇਵਾਗਾ ਬਦਦਾ ਦਾ ਫੋਨ ਸੀ ਇਹਦਾ ਮੇਰਾ ਛੋਟਾ ਬੇਟਾ ਚੰਡੀਗੜ੍ਹ ਰਹਿੰਦਾ ਫੇਰ ਮੈਂ ਇੰਨਾ ਹੀ ਪਰੇਸ਼ਾਨ ਹੋ ਗਏ ਮੈਨੂੰ ਦੁਖੀ ਹੋ ਗਈ ਮੈਨੂੰ ਮੈਨੂੰ ਲੱਗੇ ਕਿ ਮੈਂ ਮਾਰੀ ਜਾਣਾ ਜਾਂ ਮੈਨੂੰ ਅਟੈਕ ਹੀ ਆ ਜਾਣਾ ਫੇਰ ਇਹਨੇ ਰੋਜ਼ ਸਵੇਰੇ ਬਸ ਸਾਰੇ ਘਰ ਦੀਆਂ ਬੱਤੀਆਂ ਜਗਾਉਣੀਆਂ ਚੱਲ ਚੱਲ ਉੱਠ ਉੱਠ ਤੂੰ ਐ ਸਾਈਨ ਕਰਨਾ ਕਿ ਨਹੀਂ ਕਰਨਾ ਮੇਰਾ ਮੂੰਹ ਦੇਖਣਾ ਮੈਂ ਕਹਿੰਦਾ ਇਹਨੇ ਇਹਨੇ ਚੁੱਕ ਕੇ ਐ ਸੜੀਆਂ ਮੇਰੇ ਘਰ ਦੀਆਂ ਤਿੰਨ ਤੋੜ ਦਿੱਤੀਆਂ ਤਿੰਨ ਗੰਬਰੀਆਂ ਦੀਆਂ ਮਤਲਬ ਹੀ ਸਾਈਨ ਕਿਹੜੀ ਚੀਜ਼ ਤੇ ਕਰਵਾਉਂਦੇ ਸੀ ਚੈੱਕ ਤੇ ਸਾਈਨ ਕਰਾਉਂਦਾ ਸੀ ਨਾ ਕਿ ਬਈ ਉਹ ਰਚੋ ਪੈਸਾ ਲੈਣਾ ਹੈ ਬੈਂਕ ਚੋਂ ਪੈਸਾ ਲੈਣਾ ਕਿੰਨੇ ਚੈੱਕ ਤੇ ਤੁਸੀਂ ਸਾਈਨ ਕੀਤੇ ਆ ਜੀ ਇਹਦੇ ਚ 4-5 ਚੈੱਕ ਤੇ ਹੋਣਗੇ ਲੋਟਰ ਕਿੰਨੀ ਕੀ ਰਕਮ ਤੁਹਾਡੇ ਕੋਲ ਇਸ ਤਰੀਕੇ ਜ਼ਬਰਦਸਤੀ ਕਰੀਏ ਰਾਜੀ ਅ ਮੇਰਾ ਖਿਆ ਵਾਲਾ ਉਸ ਤਰ੍ਹਾਂ ਤੇ ਇਹ ਕਾਫੀ ਲੈ ਕੇ ਜਾ ਚੁੱਕਾ ਹੁਣ ਮੈਨੂੰ ਪਾਪਾ ਦੇ ਹੁੰਦੇ ਵੀ ਲਿੱਤੀ ਪਾਪਾ ਤੇ ਬਾਅਦ ਤੋਂ ਵੀ ਲਿੱਤੀ ਜਾਂਨੇ ਤੇ ਮੈਂ ਕਿਹਾ ਹੁਣਾ ਛੋਟੇ ਦਾ ਵੀ ਤੇ ਵਿੱਚ ਹਿੱਸਾ ਦਾ ਪਹਿਲੇ ਉਹਨੂੰ ਵੀ ਤੇ ਦੇ ਦਈਏ ਨਾ ਉਹ ਸਾਈਨ ਕਰਾਨਾ ਜੋ ਵੀ ਆ ਗੜੀ ਵੀ ਤੂ ਲੈਣਾ ਚੀਜ਼ ਉਹ ਛੋਟੇ ਨੂੰ ਵੀ ਤਾਂ ਦੇਣੀਆਂ ਨਾ ਉਹਨੇ ਤੇ ਉਹਨੂੰ ਸੀਗਾ ਮੈਂ ਸਭ ਕੁਝ ਮੈਂ ਹੀ ਹੜੱਪ ਕਰ ਲਵਾਂ ਤੇ ਮੈਂ ਕਿਹਾ ਸੰ ਜਿਹੜਾ ਮੈਨੂੰ ਡਰਾ ਡਰਾ ਕੇ ਤਮਕਾ ਤਮਕਾ ਆ ਕੇ ਇਹ ਕੰਮ ਕਰਨਾ ਤੂੰ ਮੈਂ ਦੀ ਸ਼ਕਲ ਦੇਖਣੀ ਹੈ ਦੀਆਂ ਅੱਖਾਂ ਦੇਖਣੀ ਹੈ ਮੈਂ ਕਹਿੰਨਾ ਹਾਂ ਹਾਂ ਕਰਨਾ ਜੇ ਨਾ ਕਰਦੇ ਸੇ ਚੁੱਕ ਚੁੱਕੇ ਚੀਜ਼ਾਂ ਟੇਬਲ ਦੀਆਂ ਡਾਈਨਿੰਗ ਟੇਬਲ ਦੀਆਂ ਮੇਰੀਆਂ ਕੁਰਸੀਆਂ ਕੀ ਸ਼ੀਸ਼ੇ ਦੀ ਸ਼ੀਸ਼ੇ ਦੀਆਂ ਟੇਬਲਾਂ ਕੀ ਫ੍ਰਿਜ ਕੀ ਨੇ ਸਾਰਾ ਕੁਝ ਪਨ ਸੁੱਟ ਸਕਦੇ ਤੁਹਾਡੇ ਵੱਲੋਂ ਆਪਣੇ ਬੇਟੇ ਦੇ ਤੋਂ ਕੋਈ ਸ਼ਿਕਾਇਤ ਦਿੱਤੀ ਗਈ ਹੈ ਇਸ ਮਾਮਲੇ ਦੇ ਵਿੱਚ ਹਾਂਜੀ ਬਾਡੇ ਵੱਲੋਂ ਕੋਈ ਸ਼ਿਕਾਇਤ ਨਹੀਂ ਕੀਤੀ ਆਪਣੇ ਬੇਟੇ ਦੇ ਉੱਪਰ ਨਹੀਂ ਮੈਂ ਅਪ੍ਰੈਲ ਚ ਅਪ੍ਰੈਚ ਵੀ ਐਨੇ ਮੈਨੂੰ ਬਹੁਤ ਤੰਗ ਕੀਤਾ ਸੀਗਾ ਤੇ ਉਦੋਂ ਮੈਂ ਤੇ ਆਪਣੀ ਬੇਟੀ ਵੱਲ ਚਲੀ ਗਈ ਸੀਗੀ ਉੱਥੇ ਆਰਬੀ ਸਟੇਟ ਉੱਥੋਂ ਮੈਂ ਆਈਆਂ 20 ਤਰੀਕ ਨੂੰ 16 ਤਰੀਕ ਨੂੰ ਮਜੀਠਾ ਰੋਡ ਜਿਹੜੀ ਉਹ ਵੈ ਨਾ ਚੌਕੀ ਉੱਥੇ ਬੱਤੀ ਸੀ ਕਿਸੇ ਪੁਲਿਸ ਵਾਲੇ ਨੇ ਸਾਡਾ ਸਾਫ਼ ਨਹੀਂ ਦੱਸਦਾ ਦੋ ਆਏ ਸੀ ਉਸੇ ਵੱਲੇ ਚਲੇ ਗਏ ਵਾਪਸ ਇਹ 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 ਤਾਂ ਦੇ ਕਾਗਜ਼ਾ ਮਾਮਲਾ ਹੈ ਅਸੀਂ ਕੀ ਕਰਨਾ ਚਲੋ ਅਸੀਂ ਚੱਲੀਏ ਸਾਡੀ ਕੋਈ ਸੁਣਵਾਈ ਨਹੀਂ ਹਾਂਜੀ ਮੈਂਟਲੀ ਡਿਸਟਰਬ ਹੈ ਨਹੀਂ ਬੱਸ ਸਰ ਇਹਦੀਆਂ ਦਵਾਈਆਂ ਦੁਵੀਆਂ ਚੱਲੀਆਂ ਵਿੱਚ ਮੈਂਟਰੀ ਥੋੜਾ ਡਿਸਟਰਬ ਹੋਏਗਾ ਇਹ ਥੋੜਾ ਬੋਤਾ ਐ ਨਾ ਬੰਦਾ ਮਤਲਬ ਨਹੀਂ ਕਰ ਸਕਦਾ ਮੈਂਟਰੀ ਡਿਸਟਰਬ ਇਹਦੀਆਂ ਦਵਾਈਆਂ ਜੋ ਚੱਲੀਆਂ ਨਸ਼ੇ ਦੀਆਂ ਜਦੋਂ ਇਹਨੂੰ ਪਟਿਆਲਾ ਹਸਪੀਟਲ ਦਿਖਾਇਆ ਤੇ ਉਸ ਹਾਲ ਪਰ ਦਵਾਈਆਂ ਚੱਲੀਆਂ ਨੇ ਪਰ ਕੁਝ ਤੇ ਫੈਕਟਰ ਆਂਦਾ ਹੀ ਆ ਨਾ ਮੈਂ ਮਾਤਾ ਰਾਣੀ ਦਾ ਉਪਾਸਕ ਹਾਂ ਜੈ ਮਾਤਾ ਦੀ ਬਸ ਜੈ ਮਾਤਾ ਦੀ ਕਹੋ ਜੈ ਸਾਡੇ ਕਮਰੇ 'ਚ ਨਾਲ ਟੀਵੀ ਆ ਉਹ ਵੀ ਤੋੜ ਛੱਡਿਆ ਅਸੀਂ ਫੋਨ ਵੀ ਨਹੀਂ ਦੋਨੋਂ ਦਰਾਨੀਆਂ ਛਾਣੀਆਂ ਉਹ ਦੂਬ ਕੇ ਕਹਿ ਬੈਠੇ ਰਹਨੇ ਆ ਕਮਰੇ ਦੇ ਵਿੱਚ ਕਿ ਅਸੀਂ ਬਾਹਰ ਵੀ ਨਹੀਂ ਨਿਕਲ ਸਕਦੇ ਸ਼ਾਮ ਨੂੰ ਇੰਨਾ ਹਜੂਮ ਲੱਗ ਜਾਂਦਾ ਜਿਸਾ ਕੋਈ ਧਰਮਸਾਲਾ ਹੁੰਦੀ ਆ ਮੇਰਾ ਘਰ ਇਹਦਾ ਘਰ ਘਰ ਨਹੀਂ ਰਿਹਾ ਸਭ ਕੁਝ ਉਥੇ 100 150 ਬੰਦਾ ਕੋਈ ਲੌਬੀ ਚ ਬੈਠਾ ਦਾ ਕੋਈ ਮੇਰੇ ਡਰਾਈਂਗ ਰੂਮ ਚ ਬੈਠਾ ਦਾ ਕੋਈ ਜਿੱਤੇ ਅਸੀਂ ਦੋਨੋਂ ਦਾ ਇੱਕ ਕਮਰੇ ਚ ਦੁਬਕੇ ਬੈਠੇ ਰਹਿੰਦੇ ਆ ਮੋਬਾਈਲ ਵੀ ਨਹੀਂ ਜਲਾਣਾ ਕੋਈ ਰੀਲਸ ਵੀ ਨਹੀਂ ਦੇਖਣੀ ਮੇਰੇ ਜੈ ਮਾਤਾ ਦਾ ਗਰੁੱਪ ਦੇਖੋ ਤੇ ਐਨੇ ਉਹਨਾਂ ਦੇ ਵੱਡੇ ਮੇਰੇ ਜਠਾਣੀ ਆ ਤੇ ਮੈਂ ਕਮਰੇ ਦੇ ਵਿੱਚ ਬੈਠੇ ਰਹਿੰਦੇ ਸੀ ਤੇ ਉਹਨਾਂ ਨੂੰ ਵੀ ਐਨੇ ਗਾਲਾਂ ਗੱਡੀਆਂ ਉਹਨਾਂ ਦੇ ਵੀ ਮੂੰਹ ਤੇ ਵੀ ਥੁੱਕਾਂ ਪਾਈਆਂ ਉਹ ਗੰਦਾ ਸੇ ਜਿਆ ਮਾਤਾ ਦੀ ਬੋਲੋ ਤੂੰ ਸੇ ਤੁਹਾਡੇ ਜਿਹੜੇ ਗੁਰੂ ਹੈਗੇ ਉਹਨਾਂ ਨੂੰ ਗਾਲਾਂ ਗੁੱਲਾਂ ਕੱਢੀਆਂ ਇਹਨਾਂ ਨੇ ਉਹਨਾਂ ਦੇ ਜਿਵੇਂ ਕਰਦੇ ਕੁਸਮਾਨ ਦੇ ਤੌਰ ਤੋਰਪਨ ਕੀਤੀ ਤੁਹਾਡੇ ਨਾਲ ਵੀ ਕਦੀ ਪੁੱਟ ਨਹੀਂ ਹੋਈ ਮੈਂ ਨੂੰ ਠੁੱਡ ਮਾਰਦਾ ਸੀਗਾ ਇਸ ਤਰ੍ਹਾਂ ਕਿ ਭਾਈ ਉੱਠ ਉੱਠ ਸਵੇਰੇ ਉੱਠ ਤੇ ਮੁੱਕਾ ਮਾਰੇ ਇੱਕ ਵਾਰੀ ਮੈਂ ਕਿਹਾ ਤੇ ਮੈਂ ਚੱਲੀਆਂ ਦਿਖਾਣ ਮੇਰੇ ਨੀਲ ਪੈ ਗਿਆ ਮਤਲਬ ਮੇਰੇ ਬਾਪ ਦਰ ਤੰਦਾ ਜਾ ਜਾ ਸਾਰੀ ਪੁਲਿਸ ਮੇਰੇ ਮੇਰੀਦੀ ਹੋਈ ਮੈਂ ਮਤਲਬ ਉਹ ਕਹਿੰਦਾ ਵੀ ਮੇ ਕੋ ਧੱਕੇ ਨਾਲ ਪਾਵੋ ਟੋਨੀ ਸਟ੍ਰਾਈਕ ਆਇਆ ਨਹੀਂ ਨਹੀਂ ਭਾਜੀ ਮੈਂ ਜੇ ਤੇ ਆਦਮੀ ਦੀ ਡੈਥ ਹੋਈ ਮੈਂ ਤਾਂ ਆਪਣੇ ਆਪ ਹੀ ਨਹੀਂ ਸੀ ਜੀ ਮੈਨੂੰ ਇਹ ਦੋ ਪਿਆ ਲੈ ਨਾਲ ਕੋਲ ਮੈਰੀ ਪਾਪਾ ਰੋਟਨੀ ਸੀ ਮੇਰੇ ਹਸਬੰਡ ਦੇ ਨਾਮ ਤੇ ਕਿਉਂਕਿ ਬੱਚੇ ਚੰਡੀਗਾ ਦਿੰਦੇ ਸੀ ਉਹ ਕਹਿੰਦੇ ਸੀ ਮੈਂ ਕੋਈ ਵੀ ਜਗਾ ਵੇਚਣੀ ਹੁੰਦੀ ਆ ਜਾਂ ਲੈਣੀ ਹੁੰਦੀ ਆ ਤੇ ਇਹ ਲਲ ਲੰਦੇ ਸੀ ਆਪਣੇ ਸੇ ਐਸੇ ਨਾਲ ਦੋਨਾਂ ਬੱਚਿਆਂ ਨੇ ਨਾ ਫਰਵਰੀ ਵਿੱਚ ਨਾ ਫਰਵਰੀ ਵਿੱਚ ਹਾਂ ਮੇਰੇ ਛੋਟੇ بیٹے ਤੇ ਵੱਡੇ ਨੇ ਬਟੇ ਨੇ ਕਿਹਾ ਪਹਿਲੇ ਪਾਪਾ ਦੇ ਨਾਮ ਸੀ ਹੂ ਨਾ ਮੰਮੀ ਦੇ ਨਾਮ ਕਰ ਦਈਏ ਤੇ ਚਲੋ ਕਰ ਦਿੱਤੇ ਮੈਂ ਤਾਂ ਆਪਣੇ ਆਪ ਹੀ ਨੇ ਝਾਪੇ ਮੈਨੂੰ ਕੋਰਟ ਚ ਲੈ ਕੇ ਗਏ ਆਪੇ ਮੇਰੇ ਕੋਲ ਆਪੇ ਨੰਨਾਂ ਨੇ ਸਾਈਨ ਕੀਤੇ ਸਭ ਕੁਝ ਛਾਪੇ ਕੀਤਾ ਮੈਂ ਤਾਂ ਕੁਛ ਹਨਾ ਕੋ ਜਬਰਦਸਤੀ ਨਹੀਂ ਕਰਾਇਆ ਅੱਛਾ ਜੀ ਇਹ ਜਗ੍ਹਾ ਇਹ ਰਹਿ ਰਿਹਾ ਉਹ ਤੁਹਾਡੇ ਨਾਮ ਤੇ ਆ ਉਹ ਚਾਰਾਂ ਦੇ ਨਾਮ ਤੇ ਸਾਡੇ ਅੱਛਾ ਤੁਹਾਨੂੰ ਕੀ ਲੱਗਦਾ ਕਿ ਇਹ ਇਹਦਾ ਰੁਪਈਆ ਇਹਨੇ ਦਿਨਾਂ ਚ ਚੇਂਜ ਹੋ ਗਿਆ ਦਾ ਕਾਰਨ ਕੀ ਹੈ ਕੀ ਉਹ ਸਰ ਉਹ ਉਹ ਇਹੋ ਹੀ ਕੰਦਨੰਦਾ ਮੇਰੇ ਗੁਰੂ ਜੀ ਦਾ ਫਰਮਾਨ ਹੈ ਜੈ ਮਾਤਾ ਦੀ ਮੇਰੇ ਗੁਰੂ ਜੀ ਕਾ ਇਹ ਕਹਤੇ ਹੈ ਮੇਰੇ ਗੁਰੂ ਜੀ ਉਹ ਕਹਤੇ ਹੈ ਗੁਰੂ ਜੀ ਕੋਣ ਕਦੇ ਮਿਲੇ ਅਰੇ ਹਮ ਕਦੇ ਹਮਨੇ ਮਿਲੇ ਹਮ ਤਾਂ ਕਹਤੇ ਸੰਬਖਾ ਕੰਦਲੈ ਉਹਨਾਂ ਨੇ ਤਾਂ ਮੇਰੇ ਇੱਕ ਕਟਨ ਆਨਾ ਮੇਰੇ ਬਰਥਡੇ ਦਾ ਮੇਰਾ ਕੇਕ ਕਟਨ ਆਨਾ ਮੇਰੇ ਗੁਰੂ ਜੀ ਨੇ ਮੈਨੂੰ ਤੇ ਦੇਖੋ ਜੀ ਮੈਂ ਇੱਕ ਹੋ ਗਿਆ ਮਾਤਾ ਜੀ ਕਿੰਨੇ 4 ਦਸੰਬਰ ਨੂੰ ਮੇਰੇ ਗੁਰੂ ਜੀ ਆ ਰਹੇ 4 ਦਸੰਬਰ 25 ਦਸੰਬਰ ਨਾ ਹਾਂ ਜੀ ਹਾਂ ਜੀ ਇਹ ਮੂਰੇ ਕਿਤੇ ਆਪਣੇ ਆਪ ਨੂੰ ਤਾਂ ਨਹੀਂ ਕੋ ਹੁੰਦਾ ਇਹ ਨਹੀਂ ਬਸ ਐ ਹੋਇ ਕਹਿੰਦਾ ਲੰਦਾ ਮੇਰੇ ਅਮਰੀਕਾ ਦਾ ਦਰਸ਼ਨ ਕੀਤਾ ਜੀ ਅਮਰੀਕਾ ਕਨ ਅਮਰੀਕਾ ਵੀ ਗਿਆ ਹੈ ਅਮਰੀਕਾ ਤੇ ਅਜੇ ਤੱਕ ਨਹੀਂ ਕਦੀ ਗਿਆ ਫਿਰ ਇਹਨੇ ਐਡਰੈਸ ਦਿੱਤਾ ਹੈ ਆਪਣੇ ਕਾਡਾਂ ਦੇ ਉੱਪਰ ਕੀ ਪਤਾ ਸਾਨੂੰ ਜੀ ਮੈਂ ਤੇ ਨਾ ਕੋਈ ਕੀ ਪਤਾ ਗੰਦਾ ਮੈਨੂੰ ਗੁਰੂਗੱਦ ਦੀ ਮਿਲ ਜਾਣੀ ਐ ਮੇ ਕੋਈ ਐਨੇ ਬਿਟਕੋਇਨਾਂ ਕੋਈ ਨਹੀਂ ਇਹਦੀ ਮੈਨੂੰ ਲੱਗਦਾ ਈ ਮੈਜੀਨੇਸ਼ਨਸ ਮਾਤਾ ਜੀ ਜਿਹੜੀ ਜੀਐਮਟੀ ਗੁਰੂਗੱਦ ਮੈਜੀਨੇਸ਼ਨ ਮਤਲਬ ਮਤਲਬ ਇਹ ਤੇ ਦਿਮਾਗ ਦੇ ਆਪਣੇ ਵਿਚਾਰ ਹੈ ਨਾ ਅੱਛਾ ਕਾਣੀ ਕਿਉਂਕਿ ਹਰ ਵੇਲੇ ਬਿਟਕੋਇਨ ਦੀ ਸਰ ਮੈਨੂੰ ਕੁਝ ਨਹੀਂ ਪਤਾ ਬਿਟਕੋਇਨ ਹੁੰਦੇ ਕੀ ਐ ਤੁਹਾਡੇ ਹਸਬੰਡ ਨੇ ਬਿਟਕੋਇਨ ਖਰੀਦੇ ਸੀ ਕਿਤੇ ਨਹੀਂ ਨਹੀਂ ਕਦੀ ਵੀ ਨਹੀਂ ਉਹ ਤੇ ਕਦੀ ਸ਼ੇਅਰ ਨਹੀਂ ਸੀ ਉਹਨਾਂ ਨੇ ਕਦੀ ਖਰੀਦੇ ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਕਦੀ ਮੈਂ ਸ਼ਹਿਦ ਦਾ ਵੀ ਕੰਮ ਕਰਾਂ ਜਾਂ ਮੈਂ ਕਦੀ ਕੁਝ ਕਰਾਂ ਉਹਨਾਂ ਨੇ ਕਦੀ ਨਹੀਂ ਪੁੱਛ ਉਹਨਾਂ ਦੀ ਪ੍ਰਾਪਰਟੀ ਆ ਦੇ ਕੋ ਹਾਂ ਜੈ ਮੈਰਿਡ ਹੈ ਵਾਈਫ ਵੀ ਆਦੀ ਚਲੀ ਗਈ ਦੀ ਆ ਇਹਦਾ ਵੇ ਉਹ ਐਸੀ 2010 ਵਿੱਚ ਇਹ ਕੋਈ ਬੇਟੀ ਹੈਗੀ ਹੈ ਇੱਕ ਬੇਟੀ ਹੀ ਹੈ ਮਨ ਕੀ ਜਿੱਦਾਂ ਕਿ ਲੋਕਾਂ ਨੂੰ ਸ਼ਰਾਪ ਦੇਂਦਾ ਰਹਿੰਦੇ ਕਿ ਮੈਂ ਤੁਹਾਨੂੰ ਸ਼ਰਾਪ ਦੇਣਾ ਤੁਹਾਡੇ ਘਰ ਬੇਟੀ ਹੋਵੇ ਇਹ ਹੁਣ ਇਹ ਉਹਦੀ ਥੋੜੇ ਦਿਨ ਪਹਿਲੇ ਹੀ ਮੇਰੇ ਕੋਲ ਹੈਗੀ ਹੈ ਪ੍ਰੂਫ ਹੈ ਮੇਰੇ ਕੋਲ ਉਹ ਕਹਿੰਦਾ ਵੀ ਕਿ ਮੈਂ ਆਪਣੀ ਬੇਟੀ ਦੇ ਟੁਕੜੇ ਟੁਕੜੇ ਕਰ ਦਿੱਤੇ ਸੀ ਛੋਟੇ ਛੋਟੇ ਟੁਕੜੇ ਜਿਹੇ ਇਹ ਇੰਝ ਕਹਿੰਦਾ ਰਿਹਾ ਮੇਰੇ ਕੋਲ ਪੂਰਾ ਪ੍ਰੂਫ ਹੈ ਗੱਜੀਆਂ ਤੇ ਇਹ ਦੇਖੋ ਆਪ ਇੱਕ ਬੇਟੀ ਹੈ ਤੇ ਲੋਕਾਂ ਨੂੰ ਸ਼ਰਾਪ ਦੇਣ ਦੇ ਕਿ ਅਰੇ ਨਹੀਂ ਐਸ ਤਰ੍ਹਾਂ ਨਹੀਂ ਐਸ ਤਰ੍ਹਾਂ ਨਹੀਂ ਆ ਬੇਟੀ ਹੈਗੀ ਹੈ 10 ਸਾਲ ਦੀ ਹੈ ਵਾਈਫ ਛੱਡ ਕੇ ਗਈ ਕਾਰਨ ਵਾਈਫ ਛੱਡ बस ओदे ਨਾਲ ਵੀ ਐਸਾਇੰਸੀ ਉਹਦੇ ਆ ਵਿੱਚ ਸਾਰਾ ਕੁਝ ਖਾ ਪੀ ਗਿਆ ਉਹਦਾ ਵੀ ਸਾਰੇ ਬੜੇ ਅੱਛੇ ਘਰ ਦੀ ਸੀ ਇੰਗਲੈਂਡ ਦੀ ਸੀ ਉਹ ਦੇਖਿਆ ਗਈ ਇੰਡੀਆ ਨਹੀਂ ਸੀ ਮਾ ਜੀ ਸਭਲਾ ਨਾਲ ਕੁਸਲਾ ਜਿਹੜੀ ਜ਼ਮੀਨ ਜਾਇਦਾਦ ਤਾਂ ਉਹ ਉਹ ਹੋਣਾ ਚਾਹੁੰਦਾ ਤੁਹਾਡੇ ਕੋਲ ਤੁਹਾਡਾ ਤੁਹਾਡੇ ਜਾਇਦਾਦ ਤੇ ਕਬਜ਼ਾ ਕਰਨਾ ਚਾਹੁੰਦਾ ਹੈ ਨੇ ਉਹ ਹਾਂ ਕੰਗਾ ਮੈਨੂੰ ਮੈਂ ਦੇ ਦੇ ਮੈਨੂੰ ਮਨੂੰ ਮੈਨੂੰ ਆਪਣੇ ਮਤਲਬ ਮੇਰੇ ਹਿੱਸੇ ਦੇਓ ਤੇ ਬਾਕੀ ਮੈਂ ਕਿਹਾ ਮੈਂ ਤੇ ਉਹਨੂੰ ਛੋਟੇ ਨੂੰ ਵੀ ਤੇ ਦੇਣਾ ਨਾ ਤੁਸੀਂ ਆਪਚ ਆਰਾਮ ਨਾ ਲਗੋ ਉਹ ਹਾਂ ਉਹਨੂੰ ਹੋਗਾ ਮੈਨੂੰ ਇੱਕ ਵਾਰੀ ਮੈਂ ਹੜਪ ਲਾਵਾਂ ਬਸ ਤੁਸੀਂ ਅਮਰੀਕਾ ਰਹੇ ਹੋ ਅਮਰੀਕਾ ਅਰੇ ਜ਼ਿੰਦਗੀ ਤੇ ਨਹੀਂ ਗਿਆ ਕਦੀ ਅਮਰੀਕਾ ਪਤਾ ਹੀ ਇਹ ਰਾਤ ਮਸਲਾ ਆਇਆ ਉੱਤੀ ਹੋਇਆ ਸੀ ਕਦੋਂ ਮੂੜਿਆ ਤੁਹਾਡੇ ਕੋਲ ਹਾਂ ਰਾਤੀ ਸੀ ਨਾ ਇਹ ਰਾਤ ਲਈ ਦਾ ਮਾਫੀਨਾਮਾ ਹੁਣ ਰਾਤੀ ਐ ਅਸੀਂ ਸਾਰੇ ਬੈਠੇ ਸੀ ਆਪਣੇ ਮੇਰੇ ਕੋਲ ਮਹਾਰਾਜ ਜੀ ਤਾਂ ਦਿਖਾ ਦਿਓ ਹੱਥ ਅੱਜ ਫੜ ਕੇ ਨਿਕਾ ਦਿਓ ਸਾਰਿਆਂ ਨੂੰ ਦਿਖਾ ਦਿਓ ਰਾਤੀ ਕੀ ਹੋਇਆ ਜੀ ਦੱਸੋ ਰਾਤੀ ਦੱਸ ਨਹੀਂ ਆਉਂਦੀ ਰਾਤੀ ਹਮ ਅਸੀਂ ਨਾ ਆਪਣੇ ਮਾਇ ਮਾਇਕੇ ਆ ਤੇ ਮਾਇਕੇ ਤੋਂ ਨਾ ਕਿੰਨੇ ਸਕਸੈਸਫੁਲ ਐ ਦੱਸ ਨਹੀਂ ਆ ਤੁਹਾਨੂੰ ਮਾਇਕੇ ਅਸੀਂ ਸਾਡੇ ਖਾਣਾ ਤੋਂ ਨਾ ਸਿਖਾਈ ਰੇ ਸੀ ਐ ਤੇ ਦਰਵਾਜ਼ਾ ਬੰਦ ਸੀ ਤੇ ਦਰਵਾਜ਼ਾ ਖੋਲੇ ਇੱਕਦਮ ਅੰਦਰ ਤੇ ਦੋ ਨਾਲ ਉਹ ਐਦੇ ਗਨਮੈਨ ਚੇ ਨਾਲ ਹੀ ਖੜੇ ਆ ਦੇ ਤੇ ਆਓ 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 ਉਹ ਕੰਦੇ ਬਕਨਾ ਤੁਸੀਂ ਕਿਸ ਤਰ੍ਹਾਂ ਆਇਓ ਕਿਸਾਨੀ ਅਸੀਂ ਐਨੇ ਗਨਮੈਨ ਦੀ ਉਹ ਲਿੱਤੀ ਪਿਸਟਲ ਤੇ ਅਸੀਂ ਕਹਾ ਸਾਰਿਆਂ ਸੇ ਡਰ ਗਏ ਸਾਰਿਆਂ ਨੇ ਕਿਹਾ ਵੀ ਚਲੋ ਬਾਹਰ ਚਲੋ ਤੁਸੀਂ ਇੱਥੇ ਕਿਸਨਾ ਬਿਨਾ ਇਜਾਜ਼ਤ ਤੋਂ ਸਾਡੇ ਘਰ ਆ ਗਏ ਹੋ ਸਾਰਿਆਂ ਨੇ ਪੁੱਛਿਆ ਨੂੰ ਤੁਸੀਂ ਕਿਸਾ ਬਿਨਾ ਇਜਾਜ਼ਤ ਅੰਦਰ ਆ ਗਏ ਹੋ ਜਾਂ ਕਿਸਾ ਬਾਹਰ ਨਿਕਲੋ ਬਾਹਰ ਨਿਕਲੋ ਤੇ ਸਾਨੂੰ ਤੇ ਆਪਸ ਦਾ ਡਰ ਪੈ ਗਿਆ ਕਿ ਸਾਨੂੰ ਕਿਤੇ ਗੋਲੀ ਗੁਲੀ ਨਾਲ ਕੋਈ ਮਾਰ ਦਵੇ ਫਿਰ ਬਾਹਰ ਜਾ ਕੇ ਇਹਨਾਂ ਦਾ ਬਚ ਹੋਇਆ ਫੇਰ ਐਨੇ ਉਥੇ ਲੈ ਗਏ ਪੁਲਿਸ ਆਈ ਪੁਲਿਸ ਫੇਰ ਐਨਾਂ ਨੂੰ ਕੂਚੇ ਲੈ ਗਏ ਕੀ ਤੁਹਾਨੂੰ ਆ ਕੇ ਕੀ ਕਿਹਾ ਮਨੂੰ ਆ ਕੇ ਆਇਆ ਕਿ ਬਸ ਉਹ ਤੁਸੀਂ ਦੋਪੈ ਸਾਈਨ ਨਹੀਂ ਨਾ ਕੀਤਾ ਤੇ ਸਾਈਨ ਕਰੋ ਸਾਈਨ ਕਰੋ ਚੱਕਾਂ ਤੇ ਦਿਓ ਜਿਹੜੇ ਚੈੱਕ ਤੇ ਸਾਈਨ ਕਰਨੇ ਤੁਹਾਨੂੰ ਵੀ ਦੱਸਿਆ ਸੀ ਕਿ ਇਹਨੇ ਤੁਹਾਨੂੰ ਗਨ ਪੁਆਇੰਟ ਤੇ ਲਿਆ ਵੀ ਧਮਕੀ ਬੰਦੂ ਹਾਂਜੀ ਹਾਂਜੀ ਉਹ ਵੀ ਕੀਤਾ ਇਹਨੇ ਬੰਦੂ ਕੋਤੀ ਜੋ ਹੌਲੀ ਗਨ ਮੈਂਦੀ ਹਾਂਜੀ ਤੇ ਉਹ ਤੋਂ ਕਿਨੇ ਜਾਣੇ ਆਏ ਜਿਹੜਾ ਰੜੜਦਾ ਤੋਂ ਕਨਵੈਂਸੀ ਇੱਕ ਪ੍ਰੈਸ ਰਿਪੋਰਟਰ ਸੀ ਇੱਕ ਡਰਾਈਵਰ ਸੀ ਤੇ ਇੱਕ ਸਮਝ ਆਉਂਦਾ ਸੀ ਨਾ ਕਿ ਕਿਥੇ ਮਸਲਾ ਕਿੱਥੇ ਹੋ ਰਿਹਾ ਹੈ ਇਹ ਪਟੇਲ ਚੋਂ ਪ੍ਰੈਸ ਰਿਪੋਰਟਰ ਦਾ ਕੀ ਰੋਲ ਸੀ ਉਹਨੇ ਵੀ ਕੁਝ ਕੀਤਾ ਪਟੇਲ ਨਾ ਨਾ ਪਟੇਲ ਪ੍ਰੈਸ ਰਿਪੋਰਟਰ ਤੇ ਮੈਨੂੰ ਨਹੀਂ ਲੱਗਦਾ ਪ੍ਰੈਸ ਰਿਪੋਰਟਰ ਹੋਏਗਾ ਉਹ ਤੇ ਮੈਂ ਕਈ ਵਾਰੀ ਘਰ ਦੇਖਿਆ ਆਪਣੇ ਆਪਣੇ ਘਰ ਟਿੱਕਾ ਲਾਇਆਦਾ ਉਹਨੇ ਹੁੰਦਾ ਤੇ ਉਹ ਕਈ ਵਾਰੀ ਅੰਦਰ ਬਾਹਰ ਜਾਉ ਤੇ ਉਹ ਹੁੰਦਾ ਸੀ ਉੱਥੇ ਨਾਮ ਨਾਮ ਮਾਤਾ ਜੀ ਰਾਜਾ ਵੱਲੋਂ ਕਿਹਾ ਜਾਂਦਾ ਹੈ ਕਿ ਮੇਰੀ ਮਾਂ ਵੱਲੋਂ ਮਨ ਨੂੰ ਕੋਈ ਦਵਾਈਆਂ ਖੋਈ ਜਾਂਦੀ ਹੈ ਜਿਸ ਕਰਕੇ ਮੈਨੂੰ ਡਿਪਰੈਸ਼ਨ ਹੈ ਬੱਚੇ ਦਵਾਈਆਂ ਸਿਰਫ ਪਟਿਆਲਾ ਹਸਪੀਟਲ ਵਾਲਿਆਂ ਨੇ ਜਿਹੜੀਆਂ ਦਿੱਤੀਆਂ ਸੀ ਉਹ ਹੀ ਹਨ ਖੋਣਦੀ ਸਮਾਂ ਉਹ ਹੀ ਖੋਆਂੀਆਂ ਸੀ ਤੁਸੀਂ ਮਾਤਾ ਰਾਣੀ ਦਾ ਵਿਗ੍ਰਹਿ ਵੇਖਿਆ ਜਿਨ੍ਹਾਂ ਨੂੰ ਨੇ ਪੁੱਛਦਾ ਜੈ ਮਾਤਾ ਦੇ ਜੈ ਮਾਣੀ ਕਿਹੜੀ ਮਾਤਾ ਰਾਣੀ ਨੂੰ ਪੁੱਛਦਾ ਕੁਝ ਵਿਗ੍ਰਹਿ ਵਗੈਰਾ ਕਦੀ ਮਾਤਾ ਦੀ ਤਾਂ ਮਾਤਾ ਸ਼ੇਰ ਮੈਂ ਨੂੰ ਤੇ ਅਦੇ ਕਮਰੇ ਦੀ ਸ਼ੇਰਨੀ ਵਾਲੀ ਮਾਤਾ ਜੀ ਇਹ ਬਤਨ ਕਿ ਇਹਦੀ ਕੀ ਪਤਾ ਕਿਹੜੀ ਮਾਤਾ ਗਈ ਹੈ ਲੇਕਿਨ ਮੈਂ ਇਹਦੇ ਕਮਰੇ ਚ ਕਦੀ ਇੱਧਰ ਕਦ ਪੈਰ ਨਹੀਂ ਪਾਇਆ ਮੈਨੂੰ ਮੈਨੂੰ ਕਹਿੰਦਾ ਜੜੀ ਤੂੰ ਚੀਜ਼ ਨੂੰ ਹੱਥ ਲਾਵੇਂਗੀ ਉਹ ਸ਼ੁੱਧਾ ਸ਼ੁੱਧਲ ਦਿੰਦਾ ਸੀ ਬਾਹਰ ਮਾਂ ਦੇ ਕਿ ਸਭ ਤੋਂ ਪਹਿਲਾਂ ਮਾਂ ਇੱਕ ਰੱਬ ਦਾ ਰੂਪ ਹੈ ਹਾਂਜੀ ਹਾਂਜੀ ਮਾਰਦਾ ਕੁੱਟਦਾ ਹੈ ਪਰ ਦੂਜੇ ਭਗਵਾਨਾ ਮਾਤਾ ਨੂੰ ਮਾਰਦੇ ਬਸ ਐ ਹੋ ਜਾਣਾ ਜੈ ਮਾਤਾ ਦੀ ਜੈ ਮਾਤਾ ਹਾਂ ਉਹ ਉਹ ਛੋਟੇ ਛੋਟੇ ਜਿਹੜੇ ਲੋਕੀ ਉਹ ਖਾਨ ਆਂਦੇ ਆ ਜਿਹੜੇ ਮਤਲਬ ਕੂੜੀਆਂ ਪਾੜੀਆਂ ਉਹਨਾਂ ਦੇ ਤਾਂ ਸਭ ਦੇ ਪੈਰੀ ਹਥ ਲਾਂਦਾ ਤੇ ਮੈਨੂੰ ਤਾਂ ਡੈਂ ਡੈਂ ਕਹਿੰਦਾ ਉਹ ਛੋਟੇ ਛੋਟੀਆਂ ਉਹ ਜਕਾਨੀਆਂ ਨਾ ਜੜੀਆਂ ਉਹਨਾਂ ਕੋਲੋਂ ਕਹਿੰਦਾ ਮੈਂ ਕਾ ਤੂੰ ਕਾਕੇ ਇੰਨੀ ਵੱਡੀ ਇੰਨੀ ਜ਼ੋਰ ਦੀ ਨਾਗਿਆ ਤਾਂ 4 ਵਜੇ ਅਸੀਂ ਦਵਾਈਆਂ ਖਾ ਕੇ ਸੁੱਤੇ ਹੁੰਨੇ ਆ ਤੂੰ ਮੂੰਚ ਕਿਹਾ ਕੰਦਾ ਜੋ ਮੇਕੋ ਮਾਤਾ ਰਾਣੀ ਦਾ ਨਾਮ ਨਹੀਂ ਲੈਣੇ ਦਿੱਤੇ ਬੋਲੋ ਕੋਣ ਹੈ ਸਾਰੀ ਦੁਨੀਆ ਜੜੀ ਵੀ ਉੱਤੇ ਪੂਰੀ ਡੈਂ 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 ਉਹ ਮੇ ਕੋ ਵੀਡੀਓ ਵੀ ਨਹੀਂ ਸੀ ਪਤਾ ਨਹੀਂ ਉਹ ਕਿਸਾ ਡਿਲੀਟ ਹੋ ਗਈ ਮੇ ਮਨ ਵਿੱਚ ਸੋਚਿਆ ਲੱਗਦਾ ਇਹ ਸਭ ਕਿਉਂ ਕਰਨਾ ਚਾਹਦਾ ਹੈ ਇਨਾ ਪੈਸਾ ਐਪ ਫੇਮਸ ਹੋਣਾ ਚਾਹੁੰਦਾ ਹੈ ਬਸ ਜਿਸ ਤਰ੍ਹਾਂ ਮੈਂ ਰਾਜ ਚੰਡੀਗੜ੍ਹ ਚ ਕਰਕੇ ਆਇਆ ਲੇਕਿਨ ਚੰਡੀਗੜ੍ਹ ਰਾਜ ਕੀ ਕੀਤਾ ਉਹ ਦੱਸੋ ਚੰਡੀਗੜ੍ਹ ਮੈਂ ਕਿਹੜਾ ਚੰਡੀਗੜ੍ਹ ਦਾ ਰਾਜ ਕੀਤਾ ਤਾਂ ਮੈਂ ਚੰਡੀਗੜ੍ਹ ਤੇ ਰਾਜ ਕੀਤਾ ਰਾਜਾ ਸੀ ਮੈਂ ਚੰਡੀਗੜ੍ਹ ਦਾ ਤੇ ਮੈਂ ਕਿਹਾ ਆਇਆ ਤੇ ਤੂੰ ਭੁੱਖਾ ਹੋ ਕੇ ਸੀ 10000 ਰੁਪਏ ਆ ਤੇ ਮੈਂ ਕੀ ਤੇ ਉਮਰ ਕਿੰਨੀ ਹੈ ਜਨਮ ਹੋਇਆ ਹੈ ਅਜਾ 5 12 1981 ਇਹਨੇ ਆਪਣਾ ਫੇਕ ਆਈਡਿਟੀ ਕਾਰਡ ਆਧਾਰ ਕਾਰਡ ਬਣਾਇਆ ਜਿਸ ਦੇ ਵਿੱਚ 2000 ਬਰਤ ਰੱਖਿਆ ਤੇ ਕਹਿੰਦਾ ਕਿ ਮੈਂ ਮੇਰਾ ਵਿਆਹ ਹੋਣਾ ਮੈਂ 4 ਸਾਲ ਤੋਂ ਕੁੜੀ ਨੂੰ ਮਤ ਵੀ ਲਾਇਆ ਪਰ ਇੱਕ ਪਾਸੇ ਕਹਿੰਦਾ ਮੇਰਾ ਵਿਆਹ ਨਹੀਂ ਹੋਇਆ ਪਰ ਦੂਸਰੇ ਪਾਸੇ ਦਾ ਵਿਆਹ ਵੀ ਹੋਇਆ ਹੋਇਆ ਜੀ ਅਜਾ ਵਿਆਹ 2010 ਚ ਹੋਇਆ ਸੀਗਾ ਆ 7 ਸਾਲ 2017 ਦੇ ਵਿੱਚ ਇਹਦੀ ਵਾਈਫ ਤੇ ਉਹ ਵੀ ਦੁਖੀ ਹੋ ਗਏ ਗਾਈ ਸੀ ਕਿਉਂਕਿ ਆਮ ਉਹਦਾ ਵੀ ਸਾਰਾ ਪੈਸਾ ਇਹਨੇ ਖਾ ਪੀ ਛੱਡਿਆ ਉਹਦਾ ਵੀ ਸਾਰਾ ਪੈਸਾ ਬਾਹਰ ਚੋਂ ਬਾਹਰ ਕੀਤੀ ਗਿਆ ਇਹ ਕਿਸੇ ਵੀ ਪਹਿਲੇ ਨਹੀਂ ਗਿਆ ਕਿਸੇ ਨਹੀਂ ਗਿਆ ਸਵਾ ਸਾਲ ਜਿਹੜੇ ਸਾਥ ਇਹਦੀ ਫੈਮਲੀ ਚਲੀ ਗਈ ਫੈਮਲੀ ਕਹਿੰਦੇ ਰਹਿੰਦੀ ਵੀ ਰਹੇਗੀ ਅਪਿੰਗ ਇਮਾਮ ਦਿੱਖੂ ਆ ਗਿਆ ਇਹਨੇ ਆਪੇ ਬਣਾਇਆ ਤਾਂ ਮੈਸੂਲਾ ਪਾਇਆ ਦਾ ਨਾਮ ਇੱਕ ਨਾਮਾ ਧਾਰਕ ਇੱਕ ਨਾਮਾ ਧਾਰਕ ਹੋ ਗਿਆ 2000 ਦਾ ਨਾਮਾ ਦੀਆਂ ਬੇਦਬੀਆਂ ਕਰ ਰਿਹਾ ਦਲਾ ਤੱਕ ਕਰ ਰਿਹਾ ਸਤਿਮੰਦੇ ਬੋਲਦਾ ਸਾਰਾ ਉਸ ਘਰ ਵੀ ਬੋਲਦਾ ਉਹ ભગવાન বিষ্ণੂ ਨੂੰ ਬਗਵਾਨ ਸ਼ਿਵ ਜੀ ਨੂੰ ਮੈਂ ਉਹਨਾਂ ਦਾ ਬੋਦਾ ਫੜ ਕੇ ਆ ਕਰਾਂਗਾ ਸਾਰਿਆਂ ਨੂੰ ਹਾਂਜੀ ਤੇ ਮੈਂ ਕਹਿੰਨੀ ਆ ਮਗਰ ਹਾਇ ਭਗਵਾਨ ਜੀ ਮਾਫ ਕਰਨਾ ਇਹਨੂੰ ਮਾਹ ਮਾਣਾ ਹਾਂ ਜਿਹੜਾ ਇੱਕ ਨਵਾਂ ਧਾਰਕੜ ਬਣਾਇਆ ਗਿਆ 2000 ਤੋਂ ਹੋਰ ਜਾਣਕਾਰੀ ਕੀ ਤੁਹਾਨੂੰ ਮੈਨੋਂ ਨੇ ਪਤਾ ਮੈਂ ਜੀ ਤੁਹਾਨੂੰ ਜੀ ਠੀਕ ਹੈ ਇਸ ਤੋਂ ਮੇਰੇ ਜੀ ਆ ਵੀਡੀਓ ਸਾਹਮਣੇ ਆ ਗਿਆ ਮਾਲੂਮ ਕਿੰਨਾ ਪਤਾ ਕੀ ਹੈ ਮੈਂ ਤੇ ਤੁਹਾਡਾ ਬਹੁਤਰੀ ਆ ਜਿੱਦਾਂ ਮਰਜੀ ਮੈਂ ਮੈਂ ਐਸੇ ਕਰਕੇ ਮਤਲਬ ਕੀ ਕਰਦੀ ਰਹੀ ਕਿ ਮੇ ਚਲ ਅਬ ਬੱਚਾ ਮੈਨੂੰ 4 ਸਾਲ ਸੁੱਖਣਾ ਸੁੱਕ ਸੁੱਕੇ ਲਿੱਤਾ ਸੀ ਨੰਗੇ ਪੈਰੀ ਮੈਂ ਮਾਤਾ ਤੇ ਗਈ ਸੀ ਤੁਹਾਨੂੰ ਮੈਨੋਂ ਵਸਦੀ ਨਗਾ ਮੈਂ ਪਾਣਾ ਬਹੁਤ ਅੱਛਾ ਮਾਤਾ ਜੀ ਧੀ ਛੋਟਾ ਨਾ ਕਰੋ ਮਾਤਾ ਜੀ ਪਾਣੀ ਦੇ ਦਿਓ ਪਾਣੀ ਦਿਓ